ਇਹ ਇੱਥੋਂ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਲ ਜਾਂਦਾ ਵਾ। ਔਰ ਪਹਿਲੀ ਵਾਰੀ ਜਿਹੜਾ ਅੰਮ੍ਰਿਤਸਰ ਨੂੰ ਇੱਥੋਂ ਬੱਤੀ ਪੈਦਾ ਕਰਕੇ ਦਿੱਤੀ ਗਈ ਤਾਰਾਂ ਵਾਲੇ ਪੁਲ ਤੋਂ। ਬਹੁਤ ਮਾੜੀ ਗੱਲ ਆ, ਬਹੁਤ ਮੰਦ ਭਾਗੀ ਗੱਲ ਆ। ਕੁਝ ਲੋਕ ਇੱਥੇ ਆਣ ਕੇ ਛਲੇ ਕੱਢਦੇ ਆ, ਕੋਈ ਜਾਦੂ ਟੂਨੇ ਕਰਦੇ। ਇਹ ਇੱਥੋਂ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਜਲ ਜਾਂਦਾ ਵਾ। ਔਰ ਇਹ ਬੜੇ ਲੰਮੇ ਸਮੇਂ ਤੋਂ ਜਿਹੜਾ ਜਾਂਦਾ ਔਰ ਬੜੇ ਸੰਤ ਮਹਾਂਪੁਰਸ਼ਾਂ ਦਾ ਜਿਹੜਾ ਉਪਰਾਲਾ ਸਲਾਗਾਯੋਗ ਉਪਰਾਲਾ ਇਹ ਨਹਿਰ ਜਿਹੜੀ ਹੈ ਵਿਰਾਸਤੀ ਨਹਿਰ ਹੈ ਅੰਮ੍ਰਿਤਸਰ ਦੀ। ਔਰ ਪਹਿਲੀ ਵਾਰੀ ਜਿਹੜਾ ਅਮਰitsar ਨੂੰ ਇੱਥੋਂ ਬੱਤੀ ਪੈਦਾ ਕਰਕੇ ਦਿੱਤੀ ਗਈ ਤਾਰਾਂ ਵਾਲੇ ਪੁਲ ਤੋਂ ਔਰ ਇੱਥੋਂ ਹੀ ਥੋੜਾ ਦੂਰ ਜਾਈਦਾ ਤੇ ਦਰਗਾਨਾ ਮੰਦਿਰ ਨੂੰ ਵੀ ਜਲ ਜਾਂਦਾ ਉੱਥੇ ਵੀ ਇਦਾਂ ਹੀ ਹੰਸਣੀ ਆ ਇੱਥੋਂ ਜਿਹੜਾ ਵਾ ਜਲ ਜਿੰਨੀ ਜ਼ਰੂਰਤ ਹੁੰਦੀ ਇੱਥੇ ਜੀਪੀਸੀ ਵੱਲੋਂ ਸਟੋਰ ਕਰ ਲਿਆ ਜਾਂਦਾ ਇੱਥੋਂ ਫਿਰ ਗਾੜੀ ਘੋ ਮੰਡੀ ਜਾਂਦਾ ਔਰ ਪੰਜ ਸਰੋਵਰਾਂ ਨੂੰ ਜਲ ਜਾਂਦਾ ਵਾ ਐ ਰਾਮਸਰ ਕਾਲ ਸਰ ਵਿਵੇਕ ਸਰ ਸੰਤੋਖ ਸਰ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਔਰ ਇੱਥੇ ਜਿਹੜਾ ਅਸੀਂ ਸਾਫ ਸਫਾਈ ਤਾਰਾਂ ਵਾਲੇ ਪੁਲ ਦੀ ਕਰਵਾ ਰਹੇ ਜਿਹੜਾ ਕਿ ਐ ਮਨਰੇਗਾ ਤੋਂ 20 ਲੱਖ 80 ਹਜ਼ਾਰ ਰੁਪਇਆ ਜਿਹੜਾ ਐਮਪੀ ਔਜਲਾਜੀ ਨੇ ਪਾਸ ਕਰਾਇਆ ਸੀ ਔਰ ਇਹ ਨਹਿਰ ਨੇ ਗੰਦੇ ਨਾਲੇ ਦਾ ਰੂਪ ਲੈ ਲਿਆ ਸੀ ਔਰ ਸਾਰੇ ਤੁਹਾਡੇ মিডিਆ ਦੇ ਸਹਿਯੋਗ ਦੇ ਨਾਲ ਇਹ ਚੀਜ਼ ਜਦੋਂ ਆਈ ਧਿਆਨ ਚ ਤੇ ਇੱਥੇ ਫਿਰ ਕੰਮ ਜਿਹੜਾ ਸਫਾਈ ਦਾ ਸ਼ੁਰੂ ਹੋਇਆ ਬੜੇ ਲੰਮੇ ਸਮੇਂ ਤੋਂ ਔਰ ਉੱਥੋਂ ਸਫਾਈ ਕਰਦੇ ਇੱਧਰ ਨੂੰ ਆ ਗਏ ਆ ਤੇ ਇਹ ਵੀ ਜਿਹੜੀ ਸੇਵਾ ਵਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਕੋਲ ਲੈ ਲਈ ਆ ਲੋਕ ਜਿਹੜੇ ਬਰਨਾ ਭਰਨਾ ਵੇ ਪਾ ਕੇ ਪਾਣੀ ਗੰਦਾ ਕਰ ਰਹੇ ਨਹਿਰਾ ਦਾ ਬਹੁਤ ਮਾੜੀ ਗੱਲ ਆ ਬਹੁਤ ਮੰਦ ਭਾਗੀ ਗੱਲ ਆ ਕੁਝ ਲੋਕ ਇੱਥੇ ਆਣ ਕੇ ਛਲੇ ਕੱਢਦੇ ਆ ਕੋਈ ਜਾਦੂ ਟੂਣੇ ਕਰਦੇ ਕੀ ਕਰਦੇ ਜੀ ਦੇਵੀ ਦੇਵਤਿਆਂ ਨਾਲ ਨਾ ਸੌਦਾ ਕਰੀਏ ਗੁਰੂ ਪੀਰ ਪਗੰਬਰਾਂ ਦੀਆਂ ਫੋਟੋਆਂ ਜੇ ਅਸੀਂ ਘਰਾਂ 'ਚ ਖੜਦੇ ਆ ਪਹਿਲਾਂ ਉਹਨਾਂ ਕੋਲ ਅਰਦਾਸਾਂ ਕਰਦੇ ਆ ਫਿਰ ਉਹਨਾਂ ਨੂੰ ਚੁੱਕ ਕੇ ਤੇ ਇੱਥੇ ਮਾਰਦੇ ਆ ਇੱਕ ਚੁੰਨੀਆਂ ਹੁੰਦੀ ਆ ਵਾ ਪਹਿਲਾਂ ਉਹ ਮਾਂ ਮਾਈ ਦੇ ਦਿੰਦੇ ਆ ਆਪਾਂ ਫੋਟੋਆਂ ਤੇ ਤੇ ਉਹਨਾਂ ਨੂੰ ਲਿਆ ਕੇ ਤੇ ਸੁੱਟਦੇ ਆ ਬੜੀ ਮਾੜੀ ਗੱਲ ਆ ਗੁਰਬਾਣੀ ਦੇ ਵਿੱਚ ਪਾਣੀ ਦਾ ਦਰਜਾ ਜਿਹੜਾ ਪਿਤਾ ਦਾਵਾ ਹੈ ਜੇ ਪਾਣੀ ਸਾਡਾ ਜੀਵਨ ਆ ਪਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਆ ਗ ਅਸੀਂ ਜੇ ਇਹ ਤਿੰਨ ਗੱਲਾਂ ਸਮਝ ਲਈਏ ਤੇ ਸਾਡਾ ਜੀਵਨ ਆ ਗੁਰੂ ਨਾਨਕ ਸਾਹਿਬ ਨੇ ਜੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਤੇ ਬਹੁਤ ਵੱਡੀ ਗੱਲ ਆ ਅਸੀਂ ਉਹਨੇ ਸਿਆਣੇ ਨਹੀਂ ਆ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ ਪਾਣੀ ਦੀ ਕਦਰ ਕਰੀਏ ਜੇ ਪਾਣੀ ਤੇ ਬਾਣੀ ਦੋ ਚੀਜ਼ਾਂ ਸਮਝ ਗਏ ਨਾ ਤੇ ਸਾਡਾ ਜੀਵਨ ਸਫਲਾ ਹੋ ਜਾਊ ਪਾਣੀ ਦੀ ਗਹਿਰਾਈ ਚ ਜਾਓਗੇ ਡੁੱਬ ਜਾਓਗੇ ਬਾਣੀ ਦੀ ਗਹਿਰਾਈ ਚ ਜਾਓਗੇ ਤਰ ਜਾਓਗੇ ਸੋ ਭਰਾਓ ਹੱਥ ਜੋੜ ਕੇ ਬੇਨਤੀ ਆ ਗੁਰੂ ਨਗਰੀ ਦਾ ਨਾਮ ਖਰਾਬ ਹੁੰਦਾ ਔਰ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਇੱਥੇ ਗੰਦਗੀ ਨਾ ਪਾਓ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਘੜੀ ਵੀ ਨਾ ਪਾਓ ਇੱਥੇ ਗੰਦਗੀ ਗੁਰੂ ਨਾਨਕ ਸਾਹਿਬ ਨੇ ਜੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਤੇ ਬਹੁਤ ਵੱਡੀ ਗੱਲ ਆ ਅਸੀਂ ਉਹਨੇ ਸਿਆਣੇ ਨਹੀਂ ਆ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ ਪਾਣੀ ਦੀ ਕਦਰ ਕਰੀਏ ਜੇ ਪਾਣੀ ਤੇ ਬਾਣੀ ਦੋ ਚੀਜ਼ਾਂ ਸਮਝ ਗਏ ਨਾ ਤੇ ਸਾਡਾ ਜੀਵਨ ਸਫਲਾ ਹੋ ਜਾਊ ਪਾਣੀ ਦੀ ਗਹਿਰਾਈ ਚ ਜਾਓਗੇ ਡੁੱਬ ਜਾਓਗੇ ਬਾਣੀ ਦੀ ਗਹਿਰਾਈ ਚ ਜਾਓਗੇ ਤਰ ਜਾਓਗੇ ਸੋ ਭਰਾਓ ਹੱਥ ਜੋੜ ਕੇ ਬੇਨਤੀ ਆ ਗੁਰੂ ਨਗਰੀ ਦਾ ਨਾਮ ਖਰਾਬ ਹੁੰਦਾ ਔਰ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਇੱਥੇ ਗੰਦਗੀ ਨਾ ਪਾਓ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਘੜੀ ਵੀ ਨਾ ਪਾਓ ਇੱਥੇ ਗੰਦਗੀ